ਉਹ ਤਾਂ ਉਹਨਾਂ ਦਾ ਕੰਮ ਹੈ ਜੀ ਕਹਿਣਾ, ਉਹਨਾਂ ਨੂੰ ਕਹਿਣ ਦਿਓ। ਇਹ ਤਾਂ ਲੋਕਾਂ ਨੇ ਫੈਸਲਾ ਕਰ ਦੇਣਾ ਹੈ ਕਿ ਕਿਹੜੇ ਕੈਂਡੀਡੇਟ ਨੂੰ ਕਿਹੜੀ ਪਾਰਟੀ ਨੂੰ ਚੁਣਨਾ।
ਤਾਂ ਕੀ ਲੱਗਦਾ ਵਾ ਤੁਹਾਨੂੰ ਕਿ ਹਾਂ ਵੀ ਜਿਹੜਾ ਉਹਨਾਂ ਵੱਲੋਂ
ਮੈਂ ਤੁਹਾਨੂੰ ਜੋ ਮੈਨੂੰ ਲੱਗਦਾ ਮੈਂ ਦੱਸ ਦਿੱਤਾ ਕਿ ਬੜੇ ਸਪਸ਼ਟ ਤੌਰ ਦੇ ਉੱਪਰ ਵੱਡੇ ਮਾਰਜਨ ਦੇ ਨਾਲ ਸੰਜੀਵ ਅਰੋੜਾ ਜੀ ਔਰ ਆਮ ਆਦਮੀ ਪਾਰਟੀ ਉੱਨੀ ਤਾਰੀਖ ਨੂੰ ਜਿੱਤਣ ਜਾ ਰਹੇ ਨੇ। ਬਿੱਟੂ ਜੀ ਨੇ ਜਦੋਂ ਰਾਜਸਥਾਨ ਦੇ ਵਿੱਚੋਂ ਰਾਜ ਸਭਾ ਦੀ ਸੀਟ ਆਪ ਐਕਸੈਪਟ ਕੀਤੀ ਹੈ, ਉਦੋਂ ਉਹਨਾਂ ਨੇ ਰਾਜਸਥਾਨੀ ਬਾਰੇ ਇਹ ਨਹੀਂ ਸੋਚਿਆ ਹੈਗਾ।
ਹੂੰ ਹੂੰ ਅਸੀਂ ਉਹਨਾਂ ਨੂੰ ਸਵਾਲ ਇਹੀ ਕੀਤਾ ਸੀਗਾ ਕਿ ਤੁਹਾਨੂੰ ਵੀ ਤਾਂ ਰਾਜ ਸਭਾ ਤੋਂ ਬਣਾਇਆ ਵਾ ਰਾਜਸਥਾਨ ਤੋਂ।
ਲੁਧਿਆਣੇ ਲੁਧਿਆਣੇ ਦੇ ਲੋਕਾਂ ਨੇ ਹਰਾ ਦਿੱਤਾ ਤੇ ਰਾਜਸਥਾਨ ਦੇ ਰਾਜਸਥਾਨੀ ਲੋਕਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰ ਕੇ bjp ਨੇ ਉਹਨਾਂ ਨੂੰ ਉੱਥੋਂ ਬਣਾ ਵੀ ਦਿੱਤਾ ਤੇ ਉਹਨਾਂ ਨੇ ਮਨਜ਼ੂਰ ਕਰ ਵੀ ਲਿਆ।
ਹੂੰ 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 ਹੂੰ
ਸੋ ਆਪਦੇ ਵੇਲੇ ਲੌਜਿਕ ਕੋਈ ਹੋਰ ਤੇ ਦੂਜੇ ਵੇਲੇ ਲੌਜਿਕ ਕੋਈ ਹੋਰ, ਸੋ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ। ਪੋਲਿਟਿਕਸ ਦੇ ਵਿੱਚ ਹਰ ਬੰਦੇ ਨੂੰ ਹੱਕ ਹੈ ਕਹਿਣ ਦਾ।
Bharat Bhushan Ashu ਦੀ ਸਟੇਟਮੈਂਟ ਹੈ।
ਆਸ਼ੂ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਆਸ਼ੂ ਜੀ, ਉਹ congress ਪਾਰਟੀ ਜਿਹਨੇ ਦਰਬਾਰ ਸਾਹਿਬ ਨੂੰ ਢਾਇਆ, ਉਹ congress ਪਾਰਟੀ ਜਿਹਨੇ ਦਿੱਲੀ ਦੇ ਵਿੱਚ ਹਜ਼ਾਰਾਂ ਸਿੱਖਾਂ ਤੇ ਪੰਜਾਬੀਆਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਜ਼ਿੰਦਾ ਸਾੜ ਦਿੱਤਾ ਤੇ ਉਹਨਾਂ ਮਜ਼ਲੂਮਾਂ ਨੂੰ ਜਿਨ੍ਹਾਂ ਨੂੰ ਉਦੋਂ ਸਾੜਿਆ ਜਾ ਰਿਹਾ ਸੀਗਾ, ਉਹਨਾਂ ਨੂੰ second, third, first class citizen ਤਾਂ ਦੂਰ, ਉਹਨਾਂ ਨੂੰ ਇਨਸਾਨ ਵੀ ਨਹੀਂ ਸਮਝਿਆ ਗਿਆ।
ਹੂੰ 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 ਹੂੰ
ਤੇ ਉਸ congress ਪਾਰਟੀ ਵੱਲੋਂ ਜਾਂ ਉਹਦੇ ਕਿਸੇ ਨੁਮਾਇੰਦੇ ਵੱਲੋਂ ਇਹੋ ਜਿਹੀ ਗੱਲ ਕਰਨਾ ਕਿਸੇ ਦੇ ਵੀ ਗਲੇ ਨਹੀਂ ਉਤਰਦਾ ਹੈਗਾ।
ਹੂੰ ਹੂੰ
ਨੰਬਰ ਇੱਕ, ਜਦੋਂ ਕੰਮਾਂ ਦੀ ਗੱਲ ਕਰਾਂਗੇ ਤੇ ਨਾ ਸਾਡੀ ਸਰਕਾਰ ਦੇ ਮੁਕਾਬਲੇ ਤੇ ਨਾ ਸਾਡੇ ਕੈਂਡੀਡੇਟ ਦੇ ਮੁਕਾਬਲੇ ਕੋਈ ਨਹੀਂ ਹੈਗਾ।
ਹੂੰ
ਜੇ ਕੰਮਾਂ ਦੀ ਗੱਲ ਕਰਾਂਗੇ, ਜੇ ਡਿਵੈਲਪਮੈਂਟ ਦੀ ਗੱਲ ਕਰਾਂਗੇ, ਜੇ ਸ਼ਰਾਫਤ ਦੀ ਗੱਲ ਕਰਾਂਗੇ, ਜੇ ਇਮਾਨਦਾਰੀ ਦੀ ਗੱਲ ਕਰਾਂਗੇ, ਤੇ ਫਿਰ ਸਾਡਾ ਮੁਕਾਬਲਾ ਇਹਨਾਂ ਚੋਂ ਕਿਸੇ ਨਾਲ ਨਹੀਂ ਹੈਗਾ।
ਇੱਕ ਹੂੰ ਅਗਰ ਰਾਜਨੀਤੀ ਦੀ ਗੱਲ ਕੀਤੀ ਜਾਵੇ,
ਰਾਜਨੀਤੀ ਹੁਣ ਲੁਧਿਆਣੇ ਵੈਸਟ ਦੇ ਲੋਕਾਂ ਨੇ ਤੇ ਡਿਪੈਂਡ ਕਰਦੇ ਕਿ ਉਹ ਕਿਹੋ ਜਿਹੀ ਰਾਜਨੀਤੀ ਪਸੰਦ ਕਰਦੇ ਨੇ। ਉਹ ਗੁੰਡਾਗਰਦੀ ਵਾਲੀ ਰਾਜਨੀਤੀ ਪਸੰਦ ਕਰਦੇ ਨੇ, ਉਹ ਸ਼ਰਾਫਤ ਵਾਲੀ ਕਰਦੇ ਨੇ, ਉਹ ਕਰਪਸ਼ਨ ਵਾਲੀ, ਮਾਫੀਆਜ਼ ਵਾਲੀ, ਠੱਗੀ ਠੋਰੀ ਵਾਲੀ ਰਾਜਨੀਤੀ ਪਸੰਦ ਕਰਦੇ ਨੇ ਜਾਂ ਇਮਾਨਦਾਰੀ ਵਾਲੀ ਰਾਜਨੀਤੀ ਪਸੰਦ ਕਰਦੇ ਨੇ। ਉਹ ਉਸ ਪਾਰਟੀ ਨੂੰ, ਉਸ ਸਰਕਾਰ ਨੂੰ ਚੁਣਨਾ ਪਸੰਦ ਕਰਦੇ ਨੇ ਜਿਹੜੀ ਕਿ ਇੱਕ ਮੁੱਠ ਇਕਜੁੱਟ ਹੋ ਕੇ ਥੱਲੇ ਤੱਕ ਕੰਮ ਕਰਦੀ ਹੈ, ਜਾਂ ਉਸ ਪਾਰਟੀ ਨੂੰ ਚੁਣਨਾ ਚਾਹਣਗੇ ਜਿਹਦੇ ਲੀਡਰ ਅੱਜ ਹੀ ਇੱਕ ਦੂਜੇ ਦੇ ਗਲਾਵਾਂ 'ਚ ਹੱਥ ਪਾਈ ਖੜ੍ਹੇ ਨੇ। ਇਹ ਤਾਂ ਤੁਸੀਂ ਲੁਧਿਆਣੇ ਵਾਲਿਆਂ ਨੇ ਡਿਸਾਈਡ ਕਰਨਾ।
ਲੁਧਿਆਣਾ ਪੱਛਮੀ ਜਿਮਨੀ ਚੋਣ ਚੱਲ ਰਹੀ ਹੈ ਤੇ ਇਸ ਜਿਮਨੀ ਚੋਣ ਦੇ ਵਿੱਚ ਸਾਰੀ ਹੀ ਪਾਰਟੀਆਂ ਆਪਣੇ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਲਗਾਤਾਰ ਪ੍ਰਚਾਰ ਕਰ ਰਹੀਆਂ। ਵੱਡੇ ਆਗੂ ਲਗਾਤਾਰ ਲੁਧਿਆਣਾ ਪਹੁੰਚ ਕੇ ਆਪਣੇ ਉਮੀਦਵਾਰ ਨੂੰ ਜਿਤਾਉਣ ਦੀ ਲਗਾਤਾਰ ਕੋਸ਼ਿਸ਼ਾਂ 'ਚ ਲੱਗੇ ਹੋਏ ਨੇ। ਤਾਂ ਇਸ ਸਭ ਦੇ ਵਿਚਕਾਰ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ। ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ।
ਮਿਹਰਬਾਨੀ, thank you.
Sir, ਲਗਾਤਾਰ ਲੁਧਿਆਣਾ ਦੇ ਵਿੱਚ ਵਿਚਰ ਰਹੇ ਹੋ, ਵੱਖ-ਵੱਖ ਮੀਟਿੰਗਾਂ ਅਟੈਂਡ ਕਰ ਰਹੇ ਹੋ, ਪ੍ਰਚਾਰ ਕਰ ਰਹੇ ਹੋ, ਕੀ ਹਵਾ ਲੱਗ ਰਹੀ ਹੈ ਲੁਧਿਆਣੇ ਵਿੱਚ?
ਬਹੁਤ ਵਧੀਆ ਹਵਾ ਜਿਹੜੀ ਉਹ ਆਮ ਆਦਮੀ ਪਾਰਟੀ ਔਰ ਸੰਜੀਵ ਅਰੋੜਾ ਜੀ ਦੇ ਫੇਵਰ ਦੇ ਵਿੱਚ ਲੱਗ ਰਹੀ ਹੈ, ਕਿਉਂਕਿ ਲੋਕ ਆਪ ਮੁਹਾਰੇ ਅੱਜ ਆਪੋ ਆਪਣੀਆਂ ਰਵਾਇਤੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ। ਸੋ ਜਿਹਤੋਂ ਅੰਦਾਜ਼ਾ ਬੜੇ ਭਲੀ ਭਾਂਤੀ ਲੱਗ ਜਾਂਦਾ ਕਿ ਬਹੁਤ ਵੱਡੇ ਮਾਰਜਨ ਦੇ ਉੱਪਰ ਸੰਜੀਵ ਅਰੋੜਾ ਜਿੱਤਣ ਜਾ ਰਹੇ ਨੇ।
ਤਾਂ ਇਹ ਜਿਮਨੀ ਚੋਣ ਹੈ, ਜਿਮਨੀ ਚੋਣ ਦਾ ਜਿਹੜਾ ਰੂਪਰੇਖਾ ਹੁੰਦੀ ਹੈ ਆਮ ਚੋਣਾਂ ਦੇ ਨਾਲੋਂ ਅਲੱਗ ਹੁੰਦੀ ਹੈ। ਬੇਸ਼ੱਕ ਜਿਮਨੀ ਚੋਣਾਂ ਜਿਹੜੀਆਂ ਵਾ ਅਕਸਰ ਦੇਖਿਆ ਤਾਂ ਪੰਜਾਬ ਦਾ ਅਗਰ ਇਤਿਹਾਸ ਦੇਖਿਆ ਜਾਵੇ ਤਾਂ ਸਰਕਾਰ ਦੇ ਹੱਕ ਦੇ ਵਿੱਚ ਹੀ ਜ਼ਿਆਦਾ ਜਾਂਦੀਆਂ, ਪਰ ਅਗਰ ਲੁਧਿਆਣੇ ਦੀ ਗੱਲ ਕੀਤੀ ਜਾਵੇ, ਪਿਛਲੀ ਜਿਮਨੀ ਚੋਣ ਲੁਧਿਆਣਾ ਦੇ ਵਿੱਚ ਦੋ ਹਜ਼ਾਰ ਉੱਨੀ ਵਿੱਚ ਹੋਈ ਸੀ, ਉਹ ਸਰਕਾਰ ਦੇ ਆਪੋਜ਼ਿਟ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਨਪ੍ਰੀਤ ਅਯਾਲੀ ਜਿੱਤੇ ਸੀ। ਤਾਂ ਇਸ ਜਿਮਨੀ ਚੋਣ ਦੇ ਵਿੱਚ ਕੀ ਲੱਗ ਰਿਹਾ ਕਿ ਜੋ ਪੰਜਾਬ ਦਾ ਇਤਿਹਾਸ ਹੈ ਉਹ ਕਾਇਮ ਰਹੇਗਾ ਜਾਂ ਲੁਧਿਆਣੇ ਦਾ ਇਤਿਹਾਸ ਜਿਹੜਾ ਵਾ ਕਾਇਮ ਰਹੇਗਾ?
ਨਹੀਂ, ਦੇਖੋ, ਇਤਿਹਾਸ ਤਾਂ ਲੋਕਾਂ ਨੇ ਬਣਾਉਣਾ ਹੁੰਦਾ ਜੀ,
ਜੀ।
ਲੋਕਾਂ ਦੇ ਹੱਥ ਦੇ ਵਿੱਚ ਹੁੰਦਾ ਕਿ ਕੀ ਇਤਿਹਾਸ ਸਿਰਜਣਾ। ਮੈਂ ਜਦੋਂ ਕੰਮਾਂ ਨੂੰ ਦੇਖਦਾ ਤੇ ਜਿੰਨੇ ਸਰਕਾਰ ਨੇ ਪਿਛਲੇ ਤਿੰਨ ਸਾਲਾਂ 'ਚ ਕੰਮ ਕੀਤੇ ਨੇ, ਸੰਜੀਵ ਅਰੋੜਾ ਜੀ ਨੇ ਜਿੰਨੇ ਕੰਮ ਕੀਤੇ ਨੇ, ਜਿੰਨੀ ਸ਼ਰਾਫਤ ਔਰ ਇਮਾਨਦਾਰੀ ਦੇ ਨਾਲ ਸੰਜੀਵ ਅਰੋੜਾ ਜੀ ਪਿਛਲੇ ਤਿੰਨ ਸਾਲਾਂ ਦੇ ਵਿੱਚ ਵਿਚਰੇ ਨੇ ਲੋਕਾਂ ਦੇ ਵਿੱਚ, ਉਸ ਤੋਂ ਅੰਦਾਜ਼ਾ ਬੜੇ ਕਲੀਅਰ ਕੱਟ ਲੱਗ ਜਾਂਦਾ ਕਿ ਇੱਕ ਨਵਾਂ ਇਤਿਹਾਸ ludhiana west ਦੇ ਲੋਕ ਸਿਰਜਣ ਜਾ ਰਹੇ ਨੇ।
ਹੂੰ ਸਰ, ਵਿਰੋਧੀ ਲਗਾਤਾਰ ਜਿਹੜਾ ਵਾ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਿਹਾ ਸਰਕਾਰ ਦੀ ਉੱਤੇ ਕਾਰਗੁਜ਼ਾਰੀ ਨੂੰ ਲੈ ਕੇ, ਜਿੱਥੇ ਨਿਸ਼ਾਨੇ ਸਾਧੇ ਆ ਰਹੇ ਨੇ ਉੱਥੇ bharat bhushan ashu ਵੱਲੋਂ ਕੇਸਾਂ ਨੂੰ ਲੈ ਕੇ ਜਿਹੜਾ ਵਾ ਜਿਹੜਾ ਵਾ ਕਟਾਕਸ਼ ਕੀਤਾ, ਕੱਲ੍ਹ ਬਿਆਨ ਦਿੱਤਾ ਉਹਨਾਂ ਨੇ ਕਿ ਉਹਨਾਂ ਦੇ ਕੇਸ ਤਾਂ ਜਿਹੜੇ ਬਰੀ ਹੋ ਗਏ ਆ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਹੈ ਜਿਹੜੇ ਉਹਨਾਂ ਦੇ ਉੱਤੇ ਭ੍ਰਸ਼ਟਾਚਾਰ ਦੇ ਆਰੋਪ ਲਾ ਰਹੇ ਆ, ਪਬਲਿਕ ਰੈਲੀਆਂ ਦੇ ਉੱਤੇ ਜਿਹੜਾ ਵਾ ਸੰਬੋਧਨ ਕਰਕੇ ਕਰ ਰਹੇ ਆ, ਪਰ ਉਹ ਆਪ ਤਾਂ ਜਿਹੜਾ ਵਾ ਉਹਨਾਂ ਦੇ ਉੱਤੇ ਕੇਸ ਚੱਲਦੇ ਹੋਏ ਨਜ਼ਰ ਆ ਰਹੇ।
ਚਲੋ, ਉਹ ਤਾਂ ਉਹਨਾਂ ਦਾ ਕੰਮ ਹੈ ਜੀ ਕਹਿਣਾ, ਉਹਨਾਂ ਨੂੰ ਕਹਿਣ ਦਿਓ। ਇਹ ਤਾਂ ਲੋਕਾਂ ਨੇ ਫੈਸਲਾ ਕਰ ਦੇਣਾ ਕਿ ਕਿਹੜੇ ਕੈਂਡੀਡੇਟ ਨੂੰ ਕਿਹੜੀ ਪਾਰਟੀ ਨੂੰ ਚੁਣਨਾ।
ਤਾਂ ਕੀ ਲੱਗਦਾ ਵਾ ਤੁਹਾਨੂੰ ਕਿ ਹਾਂ ਵੀ ਜਿਹੜਾ ਉਹਨਾਂ ਵੱਲੋਂ?
ਮੈਂ ਤੁਹਾਨੂੰ ਜੋ ਮੈਨੂੰ ਲੱਗਦਾ ਮੈਂ ਦੱਸ ਦਿੱਤਾ ਕਿ ਬੜੇ ਸਪਸ਼ਟ ਤੌਰ ਦੇ ਉੱਪਰ ਵੱਡੇ ਮਾਰਜਨ ਦੇ ਨਾਲ ਸੰਜੀਵ ਅਰੋੜਾ ਜੀ ਔਰ ਆਮ ਆਦਮੀ ਪਾਰਟੀ ਉੱਨੀ ਤਾਰੀਖ ਨੂੰ ਜਿੱਤਣ ਜਾ ਰਹੇ ਨੇ।
ਕੱਲ੍ਹ ਅਸੀਂ ਰਵਨੀਤ ਬਿੱਟੂ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਨੇ ਕਿਹਾ ਸੀਗਾ, ਕਹਿ ਰਹੇ ਨੇ ਕਿ ਸੰਜੀਵ ਅਰੋੜਾ ਜੀ ਰਾਜ ਸਭਾ ਵਿੱਚ ਸੀਗੇ, ਜੋ ਪਾਰਲੀਮੈਂਟ ਦੇ ਵਿੱਚ ਮਿਲਦੇ ਸੀਗੇ, ਉਹ ਤਾਂ ਕਹਿ ਰਹੇ ਸੀਗੇ ਕਿ ਮੈਨੂੰ ਕਦੀ ਇਲੈਕਟ੍ਰਿਕ ਪੋਲਿਟਿਕਸ ਦੇ ਵਿੱਚ ਮੇਰਾ ਕੋਈ ਇੰਟਰਸਟ ਨਹੀਂ ਹੈ। ਕਹਿੰਦੇ ਨੇ ਕਿ ਪੰਜਾਬ ਦੀ ਜਿਹੜੀ ਸੀਟ ਹੈ ਸੰਜੀਵ ਅਰੋੜਾ ਨੂੰ ਹਰਾਓ ਤਾਂ ਕਿ ਪੰਜਾਬ ਦੀ ਸੀਟ ਜਿਹੜੀ ਹੈ ਪੰਜਾਬ ਦੇ ਵਿੱਚ ਬਣੀ ਰਹੇ, ਰਾਜ ਸਭਾ ਦੀ ਦਿੱਲੀ ਜਾਣ ਤੋਂ ਬਚਾਈ ਜਾਵੇ।
ਇਹ ਬਿੱਟੂ ਜੀ ਨੇ ਕਿਹਾ।
ਬਿੱਟੂ ਜੀ ਨੇ ਕਿਹਾ।
ਬਿੱਟੂ ਜੀ ਨੇ ਜਦੋਂ ਰਾਜਸਥਾਨ ਦੇ ਵਿੱਚੋਂ ਰਾਜ ਸਭਾ ਦੀ ਸੀਟ ਆਪ ਐਕਸੈਪਟ ਕੀਤੀ ਹੈ, ਉਦੋਂ ਉਹਨਾਂ ਨੇ ਰਾਜਸਥਾਨੀ ਬਾਰੇ ਇਹ ਨਹੀਂ ਸੋਚਿਆ ਹੈਗਾ।
ਹੂੰ ਹੂੰ ਅਸੀਂ ਉਹਨਾਂ ਨੂੰ ਸਵਾਲ ਇਹੀ ਕੀਤਾ ਸੀਗਾ ਕਿ ਤੁਹਾਨੂੰ ਵੀ ਤਾਂ ਰਾਜ ਸਭਾ ਤੋਂ ਬਣਾਇਆ ਵਾ ਰਾਜਸਥਾਨ ਤੋਂ।
ਲੁਧਿਆਣੇ ਲੁਧਿਆਣੇ ਦੇ ਲੋਕਾਂ ਨੇ ਹਰਾ ਦਿੱਤਾ ਤੇ ਰਾਜਸਥਾਨ ਦੇ ਰਾਜਸਥਾਨੀ ਲੋਕਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰ ਕੇ bjp ਨੇ ਉਹਨਾਂ ਨੂੰ ਉੱਥੋਂ ਬਣਾ ਵੀ ਦਿੱਤਾ ਤੇ ਉਹਨਾਂ ਨੇ ਮਨਜ਼ੂਰ ਕਰ ਵੀ ਲਿਆ।
ਹੂੰ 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 ਹੂੰ
ਸੋ ਆਪਦੇ ਵੇਲੇ ਲੌਜਿਕ ਕੋਈ ਹੋਰ ਤੇ ਦੂਜੇ ਵੇਲੇ ਲੌਜਿਕ ਕੋਈ ਹੋਰ, ਸੋ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ ਜੀ।
ਕਹਿੰਦੇ ਪੰਜਾਬੀਆਂ ਨੂੰ ਜਿਹੜਾ ਵਾ ਪ੍ਰਧਾਨ ਮੰਤਰੀ ਮੰਤਰੀ ਮੋਦੀ ਨੇ ਵੱਡਾ ਜਿਹੜਾ ਵਾ ਪੰਜਾਬੀਆਂ ਵਾਸਤੇ ਇਨੀਸ਼ੀਏਟਿਵ ਲਿਆ ਵਾ ਕਿ ਹਰਨ ਤੋਂ ਬਾਅਦ ਵੀ ਜਿਹੜਾ ਵਾ ਪੰਜਾਬੀਆਂ ਨੂੰ ਮਾਣ ਦੇਣ ਵਾਸਤੇ ਜਿਹੜਾ ਵਾ ਰਾਜ ਸਭਾ ਤੋਂ ਭੇਜਿਆ ਵਾ।
ਉਹ ਤੇ ਫਿਰ ਇਹਦਾ ਮਤਲਬ ਮੋਦੀ ਸਾਹਿਬ ਤੇ ਬਿੱਟੂ ਸਾਹਿਬ ਜਾ ਕੇ ਰਾਜਸਥਾਨ ਦੇ ਵਿੱਚ ਇਹ ਕਹਿਣ ਵੀ ਰਾਜਸਥਾਨ ਦੇ ਲੋਕਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰ ਲਿਆ ਉਹਨਾਂ ਨੇ, ਇਹ ਜਾਂ ਤਾਂ ਉੱਥੇ ਜਾ ਕੇ ਇਹ ਮਨਜ਼ੂਰ ਕਰ ਲੈਣ, ਇਹ ਕਹਿ ਦੇਣ।
ਹੂੰ ਹੂੰ
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੱਥੋਂ ਦੀ ਗੱਲ ਇੱਥੇ ਕਿਉਂ ਨਹੀਂ ਕਰਦੇ ਹੈਗੇ?
ਹੂੰ
ਇਲੈਕਸ਼ਨ ਚੱਲ ਰਹੀ ਹੈ, ਤੁਸੀਂ ਲੁਧਿਆਣੇ ਦੀ ਗੱਲ ਕਰੋ ਵੀ ਤੁਸੀਂ ਐਮਪੀ ਰਹੇ ਹੋ ਇੱਥੇ ਇੱਥੋਂ ਤੁਸੀਂ ਉਦੋਂ ਕੀ ਕੀਤਾ ਜਾਂ ਅੱਗੇ ਨੂੰ ਕੀ ਕਰੋਗੇ?
ਹੂੰ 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 ਹੂੰ
ਅਸੀਂ ਤਾਂ ਉਹੀ ਗੱਲ ਕਰ ਰਹੇ ਹਾਂ ਵੀ ਸਾਡੀ ਸਰਕਾਰ ਨੇ ਆਹ ਕੀਤਾ, ਸਾਡੇ ਐਮਪੀ ਨੇ ਆਹ ਕੀਤਾ।
ਹੂੰ
ਉਸ ਗੱਲ ਤੇ ਆਉਂਦੇ ਨਹੀਂ ਹੈਗੇ, ਗੱਲ ਨੂੰ ਉਰਾਂ ਪਰਾਂ ਖੱਬੇ ਸੱਜੇ ਸਲਿੱਪ ਰੋਡ ਤੇ ਇਹੋ ਜਿਹੀਆਂ ਗੱਲਾਂ ਕਰਕੇ ਉਹ ਉਹ ਇਲੈਕਸ਼ਨ ਲੜ ਰਹੇ ਨੇ।
ਹੂੰ
ਇਹ ਨਹੀਂ ਚਾਹੀਦਾ ਹੈਗਾ ਜੀ।
ਇੱਕ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ, ਪੰਜਾਬ ਦੀ ਲੀਡਰਸ਼ਿਪ ਨੂੰ ਦੂਜੇ ਦਰਜੇ ਦੇ ਨਾਗਰਿਕਾਂ ਦੀ ਤਰ੍ਹਾਂ ਟਰੀਟ ਕਰ ਰਿਹਾ ਹੈ। congress ਦੇ ਜਿਹੜਾ ਵਾ ਲਗਾਤਾਰ ਪਲੇਟਫਾਰਮ ਤੋਂ ਇਸ ਨੂੰ ਪ੍ਰਚਾਰ ਕੀਤਾ ਜਾ ਰਿਹਾ, congress ਦੇ ਵੱਲੋਂ ਕਿਹਾ ਜਾ ਰਿਹਾ ਹੈ।
ਇਹ ਕਿਹਨੇ ਕਿਹਾ ਜੀ? ਦੇਖੋ, ਇਸ ਤਰ੍ਹਾਂ ਹੈ ਕਿ ਚਲੋ ਪੋਲਿਟਿਕਸ ਦੇ ਵਿੱਚ ਹਰ ਬੰਦੇ ਨੂੰ ਹੱਕ ਹੈ ਕਹਿਣ ਦਾ।
bharat bhushan ashu ਦੀ ਸਟੇਟਮੈਂਟ ਹੈ।
ਆਸ਼ੂ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਆਸ਼ੂ ਜੀ, ਉਹ congress ਪਾਰਟੀ ਜਿਹਨੇ ਦਰਬਾਰ ਸਾਹਿਬ ਨੂੰ ਢਾਇਆ, ਉਹ congress ਪਾਰਟੀ ਜਿਹਨੇ ਦਿੱਲੀ ਦੇ ਵਿੱਚ ਹਜ਼ਾਰਾਂ ਸਿੱਖਾਂ ਤੇ ਪੰਜਾਬੀਆਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਜ਼ਿੰਦਾ ਸਾੜ ਦਿੱਤਾ ਤੇ ਉਹਨਾਂ ਮਜ਼ਲੂਮਾਂ ਨੂੰ ਜਿਨ੍ਹਾਂ ਨੂੰ ਉਦੋਂ ਸਾੜਿਆ ਜਾ ਰਿਹਾ ਸੀਗਾ, ਉਹਨਾਂ ਨੂੰ second, third, first class citizen ਤਾਂ ਦੂਰ, ਉਹਨਾਂ ਨੂੰ ਇਨਸਾਨ ਵੀ ਨਹੀਂ ਸਮਝਿਆ ਗਿਆ।
ਹੂੰ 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 ਹੂੰ
ਤੇ ਉਸ congress ਪਾਰਟੀ ਵੱਲੋਂ ਜਾਂ ਉਹਦੇ ਕਿਸੇ ਨੁਮਾਇੰਦੇ ਵੱਲੋਂ ਇਹੋ ਜਿਹੀ ਗੱਲ ਕਰਨਾ ਕਿਸੇ ਦੇ ਵੀ ਗਲੇ ਨਹੀਂ ਉਤਰਦਾ ਹੈਗਾ, ਨੰਬਰ ਇੱਕ।
ਹੂੰ ਹੂੰ
ਨੰਬਰ ਦੋ, ਆਸ਼ੂ ਆਸ਼ੂ ਜੀ ਨੂੰ ਮੈਂ ਇਹ ਪੁੱਛਣਾ ਚਾਹੂੰਗਾ ਕਿ ਉਸ ਸਮੇਂ ਆਸ਼ੂ ਜੀ ਔਰ ਸਮੁੱਚੀ congress ਪਾਰਟੀ ਕਿੱਥੇ ਸੀ ਜਦ ਦੋ ਹਜ਼ਾਰ ਤੇਰਾਂ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਉਹਨਾਂ ਤੇ ਉਹਨਾਂ ਦੀ ਕੈਬਨਿਟ ਨੇ ਕਾਨੂੰਨ ਪਾਸ ਕੀਤੇ ਸੀ ਤੇ ਅਗਲੇ ਦਿਨ ਹੀ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ ਦੇ ਮੀਡੀਆ ਦੇ ਸਾਹਮਣੇ ਉਹਨਾਂ ਦੇ ਬਣਾਏ ਹੋਏ ਕਾਨੂੰਨਾਂ ਨੂੰ ਐ ਪਾੜ ਕੇ ਹਵਾ 'ਚ ਉਡਾ ਕੇ ਪੰਜਾਬ ਦੀ ਪਾਰਲੀਮੈਂਟ ਪੰਜਾਬ ਦੀ ਪੱਗ ਦੇ ਉੱਪਰ ਲੱਤ ਮਾਰੀ ਸੀਗੀ।
ਹੂੰ ਹੂੰ ਲੋਕ ਸਭਾ ਵਿੱਚ।
ਉਦੋਂ ਆਸ਼ੂ ਜੀ ਦੇ ਪੂਰੀ ਪੰਜਾਬ congress ਦੀ ਗੈਰਤ ਕਿੱਥੇ ਸੀਗੀ?
ਹੂੰ
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆਪਦੇ ਗਿਰੇਬਾਨ ਦੇ ਵਿੱਚੋਂ ਝਾਕਣ, ਆਪਦੀ ਪੀੜ੍ਹੀ ਥੱਲੇ ਸੋਟਾ ਫੇਰਨ, ਸਾਨੂੰ ਸਾਡੀ ਲੀਡਰਸ਼ਿਪ ਨੂੰ, ਸਾਨੂੰ ਲੋਕਾਂ ਨੂੰ ਕਿਰਪਾ ਕਰਕੇ ਉਹ ਗਿਆਨ ਦੇਣ ਤੋਂ ਗੁਰੇਜ਼ ਕਰਨਾ।
ਤਾਂ ਹੁਣ ਲਗਾਤਾਰ ਪ੍ਰਚਾਰ ਡਟੇ ਹੋ, ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ? ਚੌਕੋਨੀ ਮੁਕਾਬਲਾ ਵਾ, bjp ਇੱਕ ਪਾਸੇ bjp ਆ, congress ਆ, ਅਕਾਲੀ ਦਲ ਵੀ ਆ, ਆਮ ਆਦਮੀ ਪਾਰਟੀ ਆਪਣੇ ਮੁਕਾਬਲੇ ਵਿੱਚ ਕਿਸ ਨੂੰ ਸਮਝਦੀ ਹੈ?
ਜਦੋਂ ਕੰਮਾਂ ਦੀ ਗੱਲ ਕਰਾਂਗੇ ਤੇ ਨਾ ਸਾਡੀ ਸਰਕਾਰ ਦੇ ਮੁਕਾਬਲੇ ਤੇ ਨਾ ਸਾਡੇ ਕੈਂਡੀਡੇਟ ਦੇ ਮੁਕਾਬਲੇ ਕੋਈ ਨਹੀਂ ਹੈਗਾ।
ਹੂੰ
ਜੇ ਕੰਮਾਂ ਦੀ ਗੱਲ ਕਰਾਂਗੇ, ਜੇ ਡਿਵੈਲਪਮੈਂਟ ਦੀ ਗੱਲ ਕਰਾਂਗੇ, ਜੇ ਸ਼ਰਾਫਤ ਦੀ ਗੱਲ ਕਰਾਂਗੇ, ਜੇ ਇਮਾਨਦਾਰੀ ਦੀ ਗੱਲ ਕਰਾਂਗੇ, ਤੇ ਫਿਰ ਸਾਡਾ ਮੁਕਾਬਲਾ ਇਹਦੇ ਚੋਂ ਕਿਸੇ ਨਾਲ ਨਹੀਂ ਹੈਗਾ।
ਇੱਕ ਹੂੰ ਅਗਰ ਰਾਜਨੀਤੀ ਦੀ ਗੱਲ ਕੀਤੀ ਜਾਵੇ,
ਰਾਜਨੀਤੀ ਹੁਣ ਲੁਧਿਆਣੇ ਵੈਸਟ ਦੇ ਲੋਕਾਂ ਨੇ ਤੇ ਡਿਪੈਂਡ ਕਰਦਾ ਕਿ ਉਹ ਕਿਹੋ ਜਿਹੀ ਰਾਜਨੀਤੀ ਪਸੰਦ ਕਰਦੇ ਨੇ। ਉਹ ਗੁੰਡਾਗਰਦੀ ਵਾਲੀ ਰਾਜਨੀਤੀ ਪਸੰਦ ਕਰਦੇ ਨੇ, ਉਹ ਸ਼ਰਾਫਤ ਵਾਲੀ ਕਰਦੇ ਨੇ, ਉਹ ਕਰਪਸ਼ਨ ਵਾਲੀ, ਮਾਫੀਆਜ਼ ਵਾਲੀ, ਠੱਗੀ ਠੋਰੀ ਵਾਲੀ ਰਾਜਨੀਤੀ ਪਸੰਦ ਕਰਦੇ ਨੇ ਜਾਂ ਇਮਾਨਦਾਰੀ ਵਾਲੀ ਰਾਜਨੀਤੀ ਪਸੰਦ ਕਰਦੇ ਨੇ। ਉਹ ਉਸ ਪਾਰਟੀ ਨੂੰ, ਉਸ ਸਰਕਾਰ ਨੂੰ ਚੁਣਨਾ ਪਸੰਦ ਕਰਦੇ ਨੇ ਜਿਹੜੀ ਕਿ ਇੱਕ ਮੁੱਠ ਇਕਜੁੱਟ ਹੋ ਕੇ ਥੱਲੇ ਤੱਕ ਕੰਮ ਕਰਦੀ ਹੈ, ਜਾਂ ਉਸ ਪਾਰਟੀ ਨੂੰ ਚੁਣਨਾ ਚਾਹਣਗੇ ਜਿਹਦੇ ਲੀਡਰ ਅੱਜ ਹੀ ਇੱਕ ਦੂਜੇ ਦੇ ਗਲਾਵਿਆਂ 'ਚ ਹੱਥ ਪਾਈ ਖੜ੍ਹੇ ਨੇ। ਇਹ ਤਾਂ ਤੁਸੀਂ ਲੁਧਿਆਣੇ ਵਾਲਿਆਂ ਨੇ ਡਿਸਾਈਡ ਕਰਨਾ।
ਤਾਂ ਲਗਾਤਾਰ ਤੁਸੀਂ ਪ੍ਰਚਾਰ ਕਰ ਰਹੇ ਹੋ, ਵਿਰੋਧੀ ਇਹ ਵੀ ਕਹਿ ਰਹੇ ਨੇ ਕਿ ਅਗਰ ਬਾਨਵੇਂ ਚੁਰਾਨਵੇਂ ਐਮ ਐਲ ਏ ਹੈਗੇ ਨੇ, ਇੱਕ ਦੇ ਨਾਲ ਕੋਈ ਫਰਕ ਨਹੀਂ ਪੈਣਾ। bjp ਕਹਿੰਦੀ ਹੈ ਕਿ ਸਾਡਾ ਜਿਹੜਾ ਵਾ ਕੈਂਡੀਡੇਟ ਜਿਤਾਓ ਤਾਂ ਕਿ ਸੈਂਟਰ ਤੋਂ ਜਿਹੜਾ ਵਾ ਲੁਧਿਆਣੇ ਦੀ ਨੁਹਾਰ ਬਦਲ ਦਾਂਗੇ। ਕਹਿੰਦੇ ਇਹਨਾਂ ਨੇ ਤਾਂ ਸਾਢੇ ਤਿੰਨ ਸਾਲ ਦੇ ਵਿੱਚ ਜੋ ਕਰਨਾ ਸੀ ਕਰ ਲਿਆ, ਲੋਕਾਂ ਨੇ ਉਹਨਾਂ ਦਾ ਦੇਖ ਲਿਆ ਵਾ, ਇੱਕ ਵਾਰ bjp ਨੂੰ ਮੌਕਾ ਦੇ ਕੇ ਦੇਖੋ, ਲੁਧਿਆਣੇ ਦੀ ਨੁਹਾਰ ਜਿਹੜਾ ਵਾ ਕੇਂਦਰ ਦੇ ਪ੍ਰੋਜੈਕਟਾਂ ਤੇ ਬਦਲਾਂਗੇ। ਤੇ ਸੰਜੀਵ ਅਰੋੜਾ ਵੀ ਜਿਹੜੇ ਪ੍ਰੋਜੈਕਟਾਂ ਦੀ ਗੱਲ ਕਰਦੇ ਨੇ ਕਿ ਉਹਨਾਂ ਦੇ ਵੱਲੋਂ ਕੰਮ ਕਰਵਾਏ ਗਏ ਨੇ, ਉਹ ਪ੍ਰੋਜੈਕਟ ਵੀ ਸਾਰੇ ਦਿੱਲੀ ਦੇ ਨੇ, ਕੇਂਦਰ ਸਰਕਾਰ ਦੇ ਨੇ।
ਮੈਂ bjp ਦੀ ਗੱਲ ਨੂੰ ਵੱਡਾ ਕਰਦਾ। ਪੰਜਾਬ ਦੇ ਵਿੱਚ ਇਹ ਤੋਂ ਪਹਿਲਾਂ ਉਹਨਾਂ ਦੇ ਦੋ ਐਮ ਐਲ ਏ ਹੈਗੇ।
ਹੂੰ
ਪਹਿਲਾਂ ਕਿਰਪਾ ਕਰਕੇ ਆਪਦੀ ਟੀਮ ਨੂੰ ਸਾਰੇ ਮੀਡੀਆ ਸਾਥੀ ਨੂੰ ਲੈ ਕੇ ਜਾਓ, ਉਹਨਾਂ ਦੋ ਹਲਕਿਆਂ ਦੇ ਵਿੱਚ ਕੇਂਦਰ ਤੋਂ ਸਿੱਧੇ ਪ੍ਰੋਜੈਕਟ ਉਹਨਾਂ ਹਲਕਿਆਂ ਦੇ ਵਿੱਚ ਕਿੰਨੇ ਕੁ ਆ ਗਏ, ਜ਼ਰਾ ਉਹਦਾ ਰਿਵਿਊ ਕਰਕੇ ਆਓ, ਪਤਾ ਕਰਕੇ ਆਓ।
ਹੂੰ ਹੂੰ ਅਸ਼ਵਨੀ ਸ਼ਰਮਾ ਦਾ ਬਿਆਨ ਹੈ ਖੁਦ ਐਮ ਐਲ ਏ ਨੇ।
ਮੈਂ ਕਹਿੰਦਾ ਜੀ ਉਹ ਆਪ ਹੀ ਉਹਦਾ ਰੋਜ਼ ਸਾਡੇ ਉੱਥੇ ਵਿਧਾਨ ਸਭਾ ਤਰਲਾ ਤਰਲੇ ਕਰੀ ਜਾਂਦੇ ਹੁੰਦੇ ਨੇ ਮੁੱਖ ਮੰਤਰੀ ਸਾਹਿਬ ਦੇ, ਮੇਰੇ ਆਹ ਕਰਾ ਦਿਓ ਜੀ, ਮੇਰੇ ਆਹ ਕਰਾ ਦਿਓ ਜੀ।
ਹੂੰ
ਜੇ ਇੰਨੇ ਹੀ ਸਿੱਧੇ ਪੈਸੇ ਮਿਲਦੇ ਨੇ ਤੇ ਉੱਥੋਂ ਹੀ ਲੈ ਆਉਣ, ਸਾਡੇ ਤਰਲੇ ਕਿਉਂ ਕਰੀ ਜਾਂਦੇ ਨੇ?
ਹੂੰ
congress ਦੀ ਗੱਲ ਕਰ ਲਓ, ਜੇ ਸਾਨੂੰ ਇੱਕ ਸੀਟ ਵਧਣ ਨਾਲ ਫਰਕ ਨਹੀਂ ਪੈਂਦਾ, ਪਚਾਨਵੇਂ ਤੋਂ ਛਿਆਨਵੇਂ ਹੋ ਜਾਣੀਆਂ, ਛਿਆਨਵੇਂ ਤੋਂ ਸਤਾਨਵੇਂ ਹੋ ਜਾਣਗੀਆਂ, ਤੇ congress ਦੇ ਪੰਦਰਾਂ ਤੋਂ ਫਰਕ ਉਹਨਾਂ ਨੂੰ ਵੀ ਨਹੀਂ ਪੈਂਦਾ, ਪੰਦਰਾਂ ਤੋਂ ਜੇ ਸੋਲਾਂ ਹੋ ਵੀ ਜਾਂਦੀਆਂ ਨੇ, ਉਹਨਾਂ ਨੇ ਉਹ ਜਿੱਤ ਜਾਣ ਤਾਂ ਵੀ ਉਹ ਵਿਰੋਧੀ ਧਿਰ 'ਚ ਬੈਠਣਗੇ, ਅਸੀਂ ਹਾਰ ਜਾਈਏ ਅਸੀਂ ਤਾਂ ਵੀ ਸੱਤਾ ਧਿਰ 'ਚ ਰਹਾਂਗੇ।
ਹੂੰ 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 ਹੂੰ
ਫਰਕ ਸਿਰਫ ਨਾ ਫਰਕ ਸਾਨੂੰ ਆਮ ਆਦਮੀ ਪਾਰਟੀ ਨੂੰ ਪੈਂਦਾ, ਨਾ congress ਨੂੰ ਪੈਂਦਾ, ਨਾ bjp ਨੂੰ ਪੈਂਦਾ।
ਹੂੰ
ਫਰਕ ਸਿਰਫ ludhiana west ਦੇ ਪੌਣੇ ਦੋ ਲੱਖ ਲੋਕਾਂ ਨੂੰ ਪੈਂਦਾ। ਇਹ ਉਹਨਾਂ ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਸਿੱਧੀ ਸਰਕਾਰ ਦੀ ਬਾਂਹ ਫੜਨੀ ਹੈ ਕਿ ਨਹੀਂ ਫੜਨੀ।
ਹੂੰ
ਗੱਲ ਤਾਂ ਇੱਥੇ ਖੜੀ ਹੈ, ਹੁਣ ਤੁਸੀਂ ਲੁਧਿਆਣਾ ਡਿਸਾਈਡ ਕਰ ਰਹੇ ਹੋ।
ਤਾਂ ਇੱਕ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਬਿਆਨ ਨੂੰ ਬੜਾ ਕਟਾਕਸ਼ ਕੀਤਾ ਜਾ ਰਿਹਾ ਕਿ ਉਹਨਾਂ ਨੇ ਪਿੱਛੇ ਸੰਬੋਧਨ ਦੇ ਵਿੱਚ ਕਿਹਾ ਕਿ ਹਾਂ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਓ, ਕੰਮ ਹੋਣਗੇ, ਕਿਉਂਕਿ ਸਰਕਾਰ ਹੁੰਦੀ ਹੈ, ਅਗਰ bjp ਜਾਂ congress ਵਾਲਿਆਂ ਨੂੰ ਜਿਤਾਉਂਦੇ ਤਾਂ ਕੰਮ ਨਹੀਂ ਹੋਣਗੇ। ਤਾਂ congress ਵਾਲੇ ਕਹਿੰਦੇ ਨੇ ਕਿ ਅਗਰ ਮੁੱਖ ਮੰਤਰੀ ਭਗਵੰਤ ਮਾਨ ਜਾਂ ਕੇਜਰੀਵਾਲ ਸਾਹਿਬ ਇਹ ਬਿਆਨ ਦਿੰਦੇ ਨੇ ਤਾਂ ਫਿਰ ਦਿੱਲੀ ਵਿੱਚ ਜਾ ਕੇ ਵੀ ਉਸ ਤਰ੍ਹਾਂ ਦੀ ਜਿਹੜਾ ਵਾ ਰੂਪਰੇਖਾ ਰੱਖਣ, ਕਿਉਂਕਿ ਉੱਥੇ ਵੀ ਸਰਕਾਰ bjp ਦੀ ਆ, ਫਿਰ ਉੱਥੇ ਵੀ ਉਹਨਾਂ ਦੇ ਜਿਹੜੇ ਐਮ ਐਲ ਏ ਜਿੱਤੇ ਹੋਏ ਨੇ ਉਹਨਾਂ ਦੇ ਕੰਮ ਨਹੀਂ ਹੋਣਗੇ। ਉਹ ਮੰਨਦੇ ਇਸ ਗੱਲ ਨੂੰ ਕਿ ਅਗਰ ਸਰਕਾਰ ਜਿੰਦੀ ਹੈਗੀ ਆ ਉਹਨਾਂ ਦੀ ਕੰਮ ਹੋਣਗੇ, ਦੂਜੀ ਪਾਰਟੀ ਆਪੋਜੀਸ਼ਨ ਦੇ ਕੰਮ ਨਹੀਂ?
ਨਹੀਂ, ਅਸੀਂ ਅਸੀਂ ਇਹ ਨਹੀਂ ਕਹਿੰਦੇ ਹੈਗੇ, ਅਸੀਂ ਇਹ ਕਹਿੰਦੇ ਹਾਂ ਕਿ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਸਾਡੀ ਹੈ ਡਿਵੈਲਪਮੈਂਟ ਕਰਾਉਣ ਦੀ, ਪਰ ਡਿਵੈਲਪਮੈਂਟ ਕਰਾਉਣ ਦੇ ਲਈ ਕੋਈ ਬੰਦਾ ਪਿੱਛਾ ਕਰਨ ਵਾਲਾ ਵੀ ਤਾਂ ਚਾਹੀਦਾ ਨਾ, ਕੋਈ ਬੰਦਾ ਫੋਲੋ ਅਪ ਕਰਨ ਵਾਲਾ ਵੀ ਤਾਂ ਚਾਹੀਦਾ ਨਾ।
ਹੂੰ ਹੂੰ ਹੂੰ
ਹੁਣ ਇੱਕ ਪਾਸੇ ਜੇ ਸੰਜੀਵ ਅਰੋੜਾ ਜਿੱਤ ਜਾਣਗੇ, ਉਹ ਮੁੱਖ ਮੰਤਰੀ ਦੀ ਸਾਡੀ ਮੰਤਰੀਆਂ ਦੀ ਬਾਂਹ ਫੜਨਗੇ ਵੀ ਮੇਰੇ ਹਲਕੇ ਦਾ ਕੰਮ ਇੱਥੇ ਸਾਈਨ ਕਰੋ।
ਹੂੰ ਹੂੰ ਹੂੰ
ਜੇ ਸਪੋਜ਼ ਕੋਈ ਵੀ ਹੋਰ ਜਿੱਤ ਜਾਂਦਾ ਤੇ ਉਹ ਤਾਂ ਜਿਹੜਾ ਬੰਦਾ ਕੰਮ ਲੈ ਕੇ ਜਾ ਕੇ ਕਹੂਗਾ, ਉਹ ਤਾਂ ਇੱਕੋ ਗੱਲ ਕਹਿ ਦੇਣਗੇ, ਯਾਰ ਆਪਣੀ ਕਿਹੜਾ ਸਰਕਾਰ ਹੈ, ਮੈਂ ਤੇਰੇ ਕੰਮ ਕਿਵੇਂ ਕਰਾਵਾਂ, ਡੂਢ ਸਾਲ ਖੜ੍ਹ ਜਾ ਸਤਾਈ ਤੋਂ।
ਹੂੰ ਹੂੰ ਹੂੰ।